ਵਾਹਿਗੁਰੂ, ਸਤਿਨਾਮ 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 ਵਾਹਿਗੁਰੂ। ਵਾਹਿਗੁਰੂ, ਸਤਿਨਾਮ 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 ਵਾਹਿਗੁਰੂ। ਸਾਰੇ ਜਣੇ ਜਪੋ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਸਭ ਦੀ ਇੱਛਾ ਪੂਰੀ ਕਰੇ, ਜੋ ਵੀ ਮੰਗ ਰਹੇ ਹੋ ਤੁਸੀਂ, ਵਾਹਿਗੁਰੂ ਸਭ ਦੀ ਇੱਛਾ ਪੂਰੀ ਕਰੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਮੈਂ ਤੁਹਾਨੂੰ ਇੱਕ ਸ਼ਬਦ ਸੁਣਾਉਣਾ ਚਾਹੁੰਦੀ ਹਾਂ, ਜੋ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ। ਤੁਸੀਂ ਬੜੇ ਧਿਆਨ ਦੇ ਨਾਲ ਸੁਣਨਾ। ਬੜੇ ਚਿਰ ਤੋਂ ਆਸਾਂ ਰੱਖੀਆਂ, ਤੇਰੀ ਦੀਦ ਨੂੰ ਤਰਸਣ ਅੱਖੀਆਂ। ਬੜੇ ਚਿਰ ਤੋਂ ਆਸਾਂ ਰੱਖੀਆਂ, ਤੇਰੀ ਦੀਦ ਨੂੰ ਤਰਸਣ ਅੱਖੀਆਂ। ਹੈ ਸੱਚਖੰਡ ਮੀਰਾਂ ਬਾਈ ਨੂੰ ਦਰਬਾਰ ਤੇਰਾ।
ਰੱਬ ਵਰਗਾ ਹੈ ਰਵਿਦਾਸ ਗੁਰੂ ਦੀਦਾਰ ਤੇਰਾ। ਰੱਬ ਵਰਗਾ ਹੈ ਰਵਿਦਾਸ ਗੁਰੂ ਦੀਦਾਰ ਤੇਰਾ। ਤੇਰੇ ਦਰ ਦੀ ਤੇਰੀ ਮਹਿਮਾ ਸੁਣ ਕੇ ਆਈ ਮੈਂ। ਤੇਰੇ ਦਰ ਤੇ ਤੇਰੀ ਮਹਿਮਾ ਸੁਣ ਕੇ ਆਈ ਮੈਂ। ਤੇਰੇ ਨਾਮ ਦੀ ਮਨ ਮੰਦਿਰ ਵਿੱਚ ਜੋਤ ਜਗਾਈ ਮੈਂ। ਤੇਰੇ ਦਰ ਤੇ ਤੇਰੀ ਮਹਿਮਾ ਸੁਣ ਕੇ ਆਈ ਮੈਂ। ਤੇਰੇ ਨਾਮ ਦੀ ਮਨ ਮੰਦਿਰ ਵਿੱਚ ਜੋਤ ਜਗਾਈ ਮੈਂ। ਮੇਰੇ ਦਾਤਾ ਰਹਿਮਤਾਂ ਭਰਿਆ ਹੈ ਭੰਡਾਰ ਤੇਰਾ। ਰੱਬ ਵਰਗਾ ਹੈ ਰਵਿਦਾਸ ਗੁਰੂ ਦੀਦਾਰ ਤੇਰਾ। ਰੱਬ ਵਰਗਾ ਹੈ ਰਵਿਦਾਸ ਗੁਰੂ ਦੀਦਾਰ ਤੇਰਾ। ਤੈਨੂੰ ਖਬਰ ਹੈ ਸਾਰੀ ਖੰਡਾਂ ਤੇ ਬ੍ਰਹਮੰਡਾਂ ਦੀ। ਤੈਨੂੰ ਖਬਰ ਹੈ ਸਾਰੀ ਖੰਡਾਂ ਤੇ ਬ੍ਰਹਮੰਡਾਂ ਦੀ। ਮੈਨੂੰ ਸਾਰ ਕੀ ਹੈ ਸਤਿਗੁਰ ਜੀ ਤੇਰਿਆਂ ਰੰਗਾਂ ਦੀ। ਤੈਨੂੰ ਖਬਰ ਹੈ ਸਾਰੀ ਖੰਡਾਂ ਤੇ ਬ੍ਰਹਮੰਡਾਂ ਦੀ। ਮੈਨੂੰ ਸਾਰ ਕੀ ਸਤਿਗੁਰ ਜੀ ਤੇਰਿਆਂ ਰੰਗਾਂ ਦੀ। ਚੌਖਟਾਂ ਦੇ ਵਿੱਚ ਹੱਦ ਤੋਂ ਵੱਧ ਸਤਿਕਾਰ ਤੇਰਾ। ਰੱਬ ਵਰਗਾ ਹੈ ਰਵਿਦਾਸ ਗੁਰੂ ਦੀਦਾਰ ਤੇਰਾ। ਰੱਬ ਵਰਗਾ ਹੈ ਰਵਿਦਾਸ ਗੁਰੂ ਦੀਦਾਰ ਤੇਰਾ। ਸੰਤੋਖ ਪਿਤਾ ਦਾ ਲਾਡਲਾ ਰਾਜ ਦੁਲਾਰਾ ਤੂੰ। ਮਾਂ ਕਲਸਾਂ ਨੂੰ ਐ ਜਾਨ ਤੋਂ ਬਹੁਤ ਪਿਆਰਾ ਤੂੰ। ਸੰਤੋਖ ਪਿਤਾ ਦਾ ਲਾਡਲਾ ਰਾਜ ਦੁਲਾਰਾ ਤੂੰ। ਮਾਂ ਕਲਸਾਂ ਨੂੰ ਐ ਜਾਨ ਤੋਂ ਬਹੁਤ ਪਿਆਰਾ ਤੂੰ। ਮੈਨੂੰ ਦੌਲਤਾਂ ਸ਼ੋਹਰਤਾਂ ਨਾਲੋਂ ਚੰਗਾ ਪਿਆਰ ਤੇਰਾ। ਰੱਬ ਵਰਗਾ ਹੈ ਰਵਿਦਾਸ ਗੁਰੂ ਦੀਦਾਰ ਤੇਰਾ। ਰੱਬ ਵਰਗਾ ਹੈ ਰਵਿਦਾਸ ਗੁਰੂ ਦੀਦਾਰ ਤੇਰਾ। ਹੁਣ ਅਰਜ਼ ਮੀਰਾਂ ਦੀ ਦਾਤਾ ਜੀ ਮਨਜ਼ੂਰ ਕਰੀਂ। ਮੇਰੀ ਝੋਲੀ ਨਾਮ ਦੀ ਦਾਤ ਦੇ ਨਾਲ ਭਰਪੂਰ ਕਰੀਂ। ਹੁਣ ਅਰਜ਼ ਮੀਰਾਂ ਦੀ ਦਾਤਾ ਜੀ ਮਨਜ਼ੂਰ ਮੇਰੀ ਝੋਲੀ ਨਾਮ ਦੀ ਦਾਤ ਦੇ ਨਾਲ ਭਰਪੂਰ ਕਰੀਂ। ਤੇਰੇ ਦਰ ਦਾ ਹੈ ਦੀਵਾਨਾ ਸੇਵਾਦਾਰ ਤੇਰਾ, ਰੱਬ ਵਰਗਾ ਹੈ ਰਵਿਦਾਸ ਗੁਰੂ ਦੀਦਾਰ ਤੇਰਾ। ਰੱਬ ਵਰਗਾ ਹੈ ਰਵਿਦਾਸ ਗੁਰੂ ਦੀਦਾਰ ਤੇਰਾ। ਜੈ ਗੁਰਦੇਵ, ਧੰਨ ਗੁਰਦੇਵ।